ਸਤਿ ਸ਼੍ਰੀ ਅਕਾਲ ਜੀ, nokriguru ਚੈਨਲ ਵਿੱਚ ਤੁਹਾਡਾ ਬਹੁਤ ਬਹੁਤ ਸਵਾਗਤ ਆ। ਅੱਜ ਆਪਾਂ ਪੰਜਾਬ ਪੁਲਿਸ ਜੇਲ੍ਹ ਵਾਰਡਰ ਲਈ ਪੰਜਾਬ ਹਿਸਟਰੀ, ਕਲਚਰ ਤੇ ਲਿਟਰੇਚਰ ਦੇ ਐਮਸੀਕਿਊ ਲੈ ਕੇ ਆਏ ਹਾਂ। ਇਸ ਦੇ ਵਿੱਚ ਤੁਹਾਨੂੰ ਇੱਕ ਸੌ ਗਿਆਰਾਂ ਐਮਸੀਕਿਊ ਮਿਲਣਗੇ, ਇੱਕ ਸੌ ਗਿਆਰਾਂ ਪ੍ਰਸ਼ਨ ਇੱਕ ਵੀਡੀਓ ਦੇ ਵਿੱਚ, ਠੀਕ ਹੈ, ਤੁਹਾਡੇ ਕਵਰ ਕਰਵਾ ਦਾਂਗੇ। ਬਹੁਤ ਹੀ ਇੰਪੋਰਟੈਂਟ ਪ੍ਰਸ਼ਨ ਆ ਪੰਜਾਬ ਦਾ ਇਤਿਹਾਸ, ਸੱਭਿਆਚਾਰ ਅਤੇ ਸਾਹਿਤ ਦੇ ਸੰਬੰਧ ਦੇ ਵਿੱਚ, ਠੀਕ ਆ। ਤੇ ਇੰਗਲਿਸ਼ ਤੇ ਪੰਜਾਬੀ ਦੋਨਾਂ ਭਾਸ਼ਾਵਾਂ ਦੇ ਵਿੱਚ ਹੋਣਗੇ। ਆਪਣੀ ਐਪ ਵੀ ਤੁਸੀਂ ਡਾਊਨਲੋਡ ਕਰ ਲਓ, nokriguru ਐਪ, ਆਪਣਾ ਟੈਲੀਗ੍ਰਾਮ nokriguru, ਠੀਕ ਆ, ਤੇ ਇਹ ਵੀ ਤੁਸੀਂ ਜੁਆਇਨ ਕਰ ਲਓ। ਆਪਣਾ ਨੰਬਰ ਹੈਗਾ ਅਠਾਨਵੇਂ ਅਠਾਸੀ ਚੌਹੱਤਰ ਛੱਤੀ ਉਣਾਨਵੇਂ। ਆਪਣਾ ਟੈਲੀਗ੍ਰਾਮ ਦੇ ਉੱਤੇ ਤੁਹਾਨੂੰ ਜੁਆਇਨ ਕਰਨਾ, ਉੱਥੇ ਮੌਕ ਟੈਸਟਾਂ ਦੀਆਂ ਪੀ ਡੀ ਐਫਾਂ ਮਿਲ ਜਾਣਗੀਆਂ, ਠੀਕ ਆ। ਤੇ ਹੁਣ ਆਪਾਂ ਸ਼ੁਰੂ ਕਰਦੇ ਹਾਂ, ਬਹੁਤਾ ਟਾਈਮ ਨਹੀਂ ਖਰਾਬ ਕਰਨਾ। ਪੰਜਾਬੀ ਸਾਹਿਤ ਦਾ ਪਿਤਾਮਾ ਕਿਸ ਨੂੰ ਕਿਹਾ ਜਾਂਦਾ ਹੈ? ਪਹਿਲਾ ਪ੍ਰਸ਼ਨ। ਇਸ ਸਵਾਲ ਦਾ ਉੱਤਰ ਹੈਗਾ ਬਾਬਾ ਫਰੀਦ ਜੀ ਨੂੰ ਪੰਜਾਬੀ ਸਾਹਿਤ ਦਾ ਪਿਤਾਮਾ ਕਿਹਾ ਜਾਂਦਾ। ਅਗਲੇ ਪ੍ਰਸ਼ਨ 'ਤੇ ਚੱਲਦੇ ਹਾਂ। ਮਹਾਰਾਜਾ ਰਣਜੀਤ ਸਿੰਘ ਦੇ ਸਾਮਰਾਜ ਦੀ ਰਾਜਧਾਨੀ ਕਿਹੜੀ ਸੀ? ਤੇ ਇਸ ਸਵਾਲ ਦਾ ਉੱਤਰ ਹੈਗਾ ਦੋਸਤੋ ਲਾਹੌਰ। ਇੰਪੋਰਟੈਂਟ ਪ੍ਰਸ਼ਨ ਹੋਣਗੇ ਸਾਰੇ, ਬੜੇ ਧਿਆਨ ਨਾਲ ਤੁਸੀਂ ਬਹਿ ਕੇ ਹੈ ਨਾ ਆਰਾਮ 'ਤੇ ਦੇਖਣਾ, ਕੋਈ ਪ੍ਰਸ਼ਨ ਛੱਡਣਾ ਨਹੀਂ। ਮੈਨੂੰ ਐਂ ਲੱਗ ਰਿਹਾ ਵੀ ਇਸ ਵੀਡੀਓ ਦੇ ਵਿੱਚ ਤੁਹਾਡੀ ਪੰਜਾਬ ਜੀਕੇ ਦੇ ਸ਼ਾਇਦ ਲਗਭਗ ਮੋਸਟਲੀ ਪ੍ਰਸ਼ਨ ਜੋ ਪੰਜਾਬ ਜੀਕੇ ਦੇ ਉਹ ਪਾਉਣਗੇ ਆ ਸਕਦੇ ਆ, ਕਿਉਂਕਿ ਬਹੁਤ ਹੀ ਇੰਪੋਰਟੈਂਟ ਪ੍ਰਸ਼ਨ ਲਏ ਗਏ ਆ, ਠੀਕ ਆ। ਤੇ ਅਗਲਾ ਪ੍ਰਸ਼ਨ, ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੀ ਸਥਾਪਨਾ ਕਿਸ ਸਾਲ ਹੋਈ ਸੀ? ਤੇ ਇਸ ਸਵਾਲ ਦਾ ਉੱਤਰ ਹੈਗਾ ਦੋਸਤੋ ਆਪਸ਼ਨ ਏ ਉੱਨੀ ਸੌ ਵੀਹ, ਠੀਕ ਆ। ਉੱਨੀ ਸੌ ਵੀਹ ਦੇ ਵਿੱਚ ਸ਼੍ਰੋਮਣੀ ਗੁਰਦੁਆਰਾ ਕਮੇਟੀ ਪ੍ਰਬੰਧਕ ਕਮੇਟੀ ਦੀ ਸਥਾਪਨਾ ਹੋਈ ਸੀ। ਅਗਲੇ ਪ੍ਰਸ਼ਨ 'ਤੇ ਚੱਲਦੇ ਹਾਂ ਆਪਾਂ। ਮਸ਼ਹੂਰ ਪੰਜਾਬੀ ਮਹਾਕਾਵਿ ਹੀਰ ਰਾਂਝਾ ਕਿਸ ਨੇ ਲਿਖਿਆ ਸੀ? ਵਾਰਿਸ ਸ਼ਾਹ ਨੇ ਲਿਖਿਆ ਸੀ, ਠੀਕ ਆ। ਆਪਸ਼ਨ ਬੀ ਇਸ ਦਾ ਉੱਤਰ। ਅਗਲੇ ਪ੍ਰਸ਼ਨ 'ਤੇ ਚੱਲਦੇ ਹਾਂ, ਬੜੇ ਧਿਆਨ ਨਾਲ ਦੇਖਣੀ ਆ, ਠੀਕ ਆ। ਅਗਲਾ ਪ੍ਰਸ਼ਨ, ਬਾਬਾ ਰਾਮ ਸਿੰਘ ਵੱਲੋਂ ਕਿਹੜੀ ਲਹਿਰ ਚਲਾਈ ਗਈ ਸੀ? ਨਾਮਧਾਰੀ ਲਹਿਰ ਚਲਾਈ ਗਈ ਸੀ, ਠੀਕ ਆ, ਸੌਰੀ। ਛੇਵੇਂ ਪ੍ਰਸ਼ਨ 'ਤੇ ਚੱਲਦੇ ਹਾਂ। ਆਨੰਦ ਕਾਰਜ ਵਿਆਹ ਦੀ ਰਸਮ ਕਿਸ ਸਿੱਖ ਗੁਰੂ ਦੁਆਰਾ ਸ਼ੁਰੂ ਕੀਤੀ ਗਈ ਸੀ? ਤੇ ਤੁਹਾਨੂੰ ਸਾਰਿਆਂ ਨੂੰ ਪਤਾ, ਇਸ ਸਵਾਲ ਦਾ ਉੱਤਰ ਗੁਰੂ ਰਾਮਦਾਸ ਜੀ। ਆਨੰਦ ਕਾਰਜ, ਸੌਰੀ, ਹਾਂ, ਆਨੰਦ ਕਾਰਜ ਅਮਰਦਾਸ ਜੀ, ਗੁਰੂ ਅਮਰਦਾਸ ਜੀ ਨੇ ਆਨੰਦ ਕਾਰਜ ਦੀ ਰਸਮ ਚਲਾਈ ਸੀ, ਤੇ ਆਪਸ਼ਨ ਬੀ ਇਸ ਦਾ ਉੱਤਰ। ਅਤੇ ਚਾਰ ਲਾਵਾਂ ਦੀ ਰਸਮ ਕਿਸ ਨੇ ਚਲਾਈ ਸੀ? ਗੁਰੂ ਰਾਮਦਾਸ ਜੀ ਨੇ, ਠੀਕ ਆ। ਤੇ ਯਾਦ ਰੱਖਣਾ, ਗੁਰੂ ਅਮਰਦਾਸ ਜੀ ਨੇ ਆਨੰਦ ਕਾਰਜ ਦੀ ਰਸਮ ਚਲਾਈ ਸੀ। ਅਗਲਾ ਪ੍ਰਸ਼ਨ, ਤੇ ਕਿੱਕਲੀ ਲੋਕ ਨਾਚ ਹੇਠ ਲਿਖਿਆਂ ਵਿੱਚੋਂ ਕਿਸ ਦੁਆਰਾ ਕੀਤਾ ਜਾਂਦਾ ਹੈ? ਇਸ ਸਵਾਲ ਦਾ ਉੱਤਰ ਇਹ ਮਤਲਬ ਕਿ ਨੌਜਵਾਨ ਕੁੜੀਆਂ ਦੁਆਰਾ ਕਿੱਕਲੀ ਪਾਈ ਜਾਂਦੀ ਹੈ, ਠੀਕ ਆ। ਤੇ ਅਗਲਾ ਪ੍ਰਸ਼ਨ, ਗਿਆਨਪੀਠ ਪੁਰਸਕਾਰ ਪ੍ਰਾਪਤ ਕਰਨ ਵਾਲਾ ਪਹਿਲਾ ਪੰਜਾਬੀ ਲੇਖਕ ਕੌਣ ਸੀ? ਤੇ ਇਸ ਸਵਾਲ ਦਾ ਉੱਤਰ ਹੈਗਾ ਦੋਸਤੋ ਅੰਮ੍ਰਿਤਾ ਪ੍ਰੀਤਮ, ਠੀਕ ਆ, ਆਪਸ਼ਨ ਬੀ ਇਸ ਦਾ ਉੱਤਰ। ਅਗਲੇ ਪ੍ਰਸ਼ਨ 'ਤੇ ਚੱਲਦੇ ਹਾਂ। ਪ੍ਰਸ਼ਨ ਨੌਵਾਂ, ਪੰਜਾਬ ਦੀ ਰਵਾਇਤੀ ਕਢਾਈ ਨੂੰ ਕੀ ਕਿਹਾ ਜਾਂਦਾ ਹੈ? ਸੌਰੀ। ਤੇ ਇਸ ਸਵਾਲ ਦਾ ਉੱਤਰ ਹੈ ਪੰਜਾਬ ਦੀ ਰਵਾਇਤੀ ਕਢਾਈ ਨੂੰ ਕੀ ਕਿਹਾ ਜਾਂਦਾ? ਫੁਲਕਾਰੀ। ਪਹਿਲਾਂ ਮੈਂ ਤੁਹਾਨੂੰ ਇਹ ਮੈਂ ਮੌਕ ਟੈਸਟਾਂ ਦੇ ਵਿੱਚ ਪ੍ਰਸ਼ਨ ਕਰਵਾ ਚੁੱਕਿਆ। ਅਗਲਾ ਪ੍ਰਸ਼ਨ, ਕਿਹੜੀ ਨਦੀ ਨੂੰ ਪੰਜਾਬ ਦੀ ਰੀੜ੍ਹ ਦੀ ਹੱਡੀ ਕਿਹਾ ਜਾਂਦਾ? ਇਸ ਸਵਾਲ ਦਾ ਉੱਤਰ ਹੈਗਾ ਸਤਲੁਜ, ਆਪਸ਼ਨ ਬੀ ਇਸ ਦਾ ਉੱਤਰ। ਅਗਲੇ ਪ੍ਰਸ਼ਨ 'ਤੇ ਚੱਲਦੇ ਹਾਂ। ਅਗਲਾ ਪ੍ਰਸ਼ਨ ਹੈਗਾ, ਅੰਮ੍ਰਿਤਸਰ ਸ਼ਹਿਰ ਦੀ ਸਥਾਪਨਾ ਕਿਸ ਨੇ ਕੀਤੀ ਸੀ? ਅੰਮ੍ਰਿਤਸਰ ਸ਼ਹਿਰ ਦੀ ਸਥਾਪਨਾ ਗੁਰੂ ਰਾਮਦਾਸ ਜੀ ਨੇ ਕੀਤੀ ਸੀ। ਅਗਲੇ ਪ੍ਰਸ਼ਨ 'ਤੇ ਚੱਲਦੇ ਹਾਂ। ਪ੍ਰਸ਼ਨ ਬਾਰ੍ਹਵਾਂ ਅਗਲਾ, ਖਿਦਰਾਨਾ ਦੀ ਲੜਾਈ ਕਿਸ ਸਥਾਨ ਨਾਲ ਸੰਬੰਧਿਤ ਹੈ? ਮੁਕਤਸਰ ਨਾਲ, ਠੀਕ ਆ, ਮੁਕਤਸਰ ਨਾਲ, ਠੀਕ ਆ। ਖਿਦਰਾਨੇ ਦੀ ਲੜਾਈ ਜਿੱਥੇ ਚਾਲੀ ਮੁਕਤਿਆਂ ਨੇ ਸ਼ਹੀਦੀ ਪ੍ਰਾਪਤ ਕੀਤੀ ਸੀ। ਤੇ ਅਗਲਾ ਪ੍ਰਸ਼ਨ ਆ ਗਿਆ ਤੇਰ੍ਹਵਾਂ, ਚਿੱਟਾ ਲਹੂ ਕਿਸ ਦੁਆਰਾ ਲਿਖਿਆ ਇੱਕ ਮਸ਼ਹੂਰ ਨਾਵਲ ਹੈ? ਠੀਕ ਹੈ, ਚਿੱਟਾ ਲਹੂ ਨਾਨਕ ਸਿੰਘ ਦੁਆਰਾ ਲਿਖਿਆ ਇੱਕ ਮਸ਼ਹੂਰ ਨਾਵਲ ਆ, ਆਪਸ਼ਨ ਬੀ ਇਸ ਦਾ ਉੱਤਰ। ਅਗਲੇ ਪ੍ਰਸ਼ਨ ਤੇ ਚੱਲਦੇ, ਕਿਹੜੇ ਮੇਲੇ ਵਿੱਚ ਖੋਤਿਆਂ ਦੀ ਪੂਜਾ ਕੀਤੀ ਜਾਂਦੀ ਹੈ? ਤੇ ਇਸ ਸਵਾਲ ਦਾ ਉੱਤਰ ਹੈਗਾ ਜਰਗ ਦਾ ਮੇਲਾ, ਠੀਕ ਹੈ, ਯਾਦ ਰੱਖਣਾ, ਆਪਸ਼ਨ ਬੀ ਇਸ ਦਾ ਉੱਤਰ। ਅਗਲੇ ਪ੍ਰਸ਼ਨ ਤੇ ਚੱਲਦੇ ਹਾਂ, ਪ੍ਰਸ਼ਨ ਪੰਦਰਵਾਂ। ਫਟਾਫਟ ਕਰਵਾ ਰਹੇ ਹਾਂ ਪ੍ਰਸ਼ਨ ਤੁਹਾਡੇ, ਠੀਕ ਹੈ ਨਾ। ਵੀਡੀਓ ਚੰਗੀ ਲੱਗੀ ਤਾਂ ਲਾਈਕ ਤੇ ਸ਼ੇਅਰ ਜ਼ਰੂਰ ਕਰ ਦਿਓ, ਠੀਕ ਆ। ਲਾਈਕ ਦਾ ਬਟਨ ਪਲੀਜ਼ ਦੱਬ ਦਿਆ ਕਰੋ, ਕਮੈਂਟ ਬਾਕਸ 'ਚ ਕਮੈਂਟ ਕਰਕੇ ਵੀਡੀਓ ਨੂੰ ਰਿਵਿਊ ਦੇ ਦਿਆ ਕਰੋ ਆਪਣਾ ਵੀ ਵਧੀਆ ਕਿਵੇਂ ਦੀ ਹੈ, ਹਨਾ, ਵੀ ਹੋਰ ਕਿੱਦਾਂ ਦੀ ਵੀਡੀਓ ਤੁਹਾਨੂੰ ਚਾਹੀਦੀਆਂ ਜ਼ਰੂਰ ਦੱਸ ਦਿਆ ਕਰੋ। ਪ੍ਰਸ਼ਨ ਪੰਦਰਵਾਂ, ਆਜ਼ਾਦੀ ਤੋਂ ਬਾਅਦ ਪੰਜਾਬ ਦਾ ਪਹਿਲਾ ਰਾਜਪਾਲ ਕੌਣ ਸੀ? ਇਸ ਸਵਾਲ ਦਾ ਉੱਤਰ ਹੈਗਾ ਚੰਦੂ ਲਾਲ ਮਾਧਵ ਲਾਲ ਤ੍ਰਿਵੇਦੀ, ਠੀਕ ਆ। ਬਹੁਤ ਸਾਰੇ ਪ੍ਰਸ਼ਨ ਆ, ਪੇ ਬਹੁਤ ਸਾਰੇ ਪੇਪਰਾਂ 'ਚ ਇਹ ਪ੍ਰਸ਼ਨ ਪੁੱਛਿਆ ਜਾਂਦਾ। ਅਗਲੇ ਪ੍ਰਸ਼ਨ ਤੇ ਚੱਲਦੇ ਹਾਂ, ਲੂਣਾ ਕਾਵਿ ਨਾਟਕ ਕਿਸ ਦੁਆਰਾ ਲਿਖਿਆ ਗਿਆ? ਇਸ ਸਵਾਲ ਦਾ ਉੱਤਰ ਸ਼ਿਵ ਕੁਮਾਰ ਬਟਾਲਵੀ ਦੁਆਰਾ ਲੂਣਾ, ਠੀਕ ਆ, ਲਿਖਿਆ ਗਿਆ ਲੂਣਾ ਕਾਵਿ ਨਾਟਕ। ਅਗਲੇ ਪ੍ਰਸ਼ਨ ਤੇ ਚੱਲਦੇ ਹਾਂ, ਪੰਜਾਬ ਦਾ ਰਾਜ ਪਸ਼ੂ ਕਿਹੜਾ ਹੈ? ਇਸ ਸਵਾਲ ਦਾ ਉੱਤਰ ਹੈਗਾ ਬਲੈਕ ਬੱਕ, ਕਾਲਾ ਹਿਰਨ ਜਿਸ ਨੂੰ ਕਹਿ ਦਿੰਦੇ ਹਾਂ। ਅਗਲੇ ਪ੍ਰਸ਼ਨ ਤੇ ਚੱਲਦੇ ਹਾਂ, ਅਠਾਰਵਾਂ, ਸਭਰਾਉਂ ਦੀ ਲੜਾਈ ਕਿਸ ਸੌਰੀ ਸਭਰਾਉਂ ਦੀ ਲੜਾਈ ਵਿੱਚ ਸਿੱਖ ਫੌਜ ਦੀ ਅਗਵਾਈ ਕਿਸ ਨੇ ਕੀਤੀ ਸੀ? ਤੇ ਇਸ ਸਵਾਲ ਦਾ ਉੱਤਰ ਸ਼ਾਮ ਸਿੰਘ ਅਟਾਰੀ ਵਾਲਾ ਨੇ ਕੀਤੀ ਸੀ ਸਭਰਾਉਂ ਦੀ ਲੜਾਈ ਦੇ ਵਿੱਚ ਸਿੱਖ ਆਰਮੀ ਦੀ, ਮਤਲਬ ਸਿੱਖ ਫੌਜ ਦੀ ਅਗਵਾਈ। ਅਗਲੇ ਪ੍ਰਸ਼ਨ ਤੇ ਚੱਲਦੇ, ਯਮਲਾ ਜੱਟ ਦੁਆਰਾ ਕਿਹੜਾ ਸਾਜ਼ ਮਸ਼ਹੂਰ ਤੌਰ ਤੇ ਵਜਾਇਆ ਜਾਂਦਾ ਸੀ? ਤੂੰਬੀ। ਯਮਲੇ ਜੱਟ ਦੁਆਰਾ ਤੂੰਬੀ ਮਸ਼ਹੂਰ ਸੀ ਉਹਨਾਂ ਦੀ, ਯਮਲੇ ਜੱਟ ਦੀ ਤੂੰਬੀ। ਅਗਲੇ ਪ੍ਰਸ਼ਨ ਤੇ ਚੱਲਦੇ ਹਾਂ, ਜਲਿਆਂਵਾਲਾ ਬਾਗ ਦਾ ਸਾਕਾ ਕਿਸ ਤਿਉਹਾਰ ਵਾਲੇ ਦਿਨ ਹੋਇਆ ਸੀ? ਵਿਸਾਖੀ ਵਾਲੇ ਦਿਨ, ਠੀਕ ਹੈ। ਨੇ ਇੱਥੇ ਲੋਕਾਂ ਦੇ ਉੱਤੇ ਗੋਲੀਆਂ ਚਲਾਈਆਂ ਗਈਆਂ ਸੀ ਜਲਿਆਂਵਾਲੇ ਬਾਗ 'ਚ, ਅੰਮ੍ਰਿਤਸਰ। ਅਗਲੇ ਪ੍ਰਸ਼ਨ ਤੇ ਚੱਲਦੇ ਹਾਂ, ਪੰਜਾਬ ਵਿਧਾਨ ਸਭਾ ਦੀ ਪਹਿਲੀ ਮਹਿਲਾ ਸਪੀਕਰ ਕੌਣ ਸੀ? ਇਸ ਸਵਾਲ ਦਾ ਉੱਤਰ ਹੈਗਾ ਛੰਨੋ ਦੇਵੀ। ਛੰਨੋ ਦੇਵੀ ਪੰਜਾਬ ਵਿਧਾਨ ਸਭਾ ਦੀ ਪਹਿਲੀ ਮਹਿਲਾ ਸਪੀਕਰ ਸੀ, ਠੀਕ ਹੈ। ਅਗਲੇ ਪ੍ਰਸ਼ਨ ਤੇ ਚੱਲਦੇ ਹਾਂ, ਪੰਜਾਬ ਦੇ ਕਿਹੜੇ ਸ਼ਹਿਰ ਨੂੰ ਸਟੀਲ ਸਿਟੀ ਵਜੋਂ ਜਾਣਿਆ ਜਾਂਦਾ? ਮੰਡੀ ਗੋਬਿੰਦਗੜ੍ਹ ਨੂੰ, ਠੀਕ ਹੈ, ਆਪਸ਼ਨ ਏ ਇਸ ਦਾ ਉੱਤਰ। ਅਗਲੇ ਪ੍ਰਸ਼ਨ ਤੇ ਚੱਲਦੇ ਹਾਂ, ਮੜੀ ਦਾ ਦੀਵਾ ਕਿਸ ਦਾ ਨਾਵਲ ਹੈ? ਮੜੀ ਦਾ ਦੀਵਾ ਗੁਰਦਿਆਲ ਸਿੰਘ ਦਾ ਨਾਵਲ ਹੈ, ਆਪਸ਼ਨ ਏ ਆਪਸ਼ਨ ਏ ਇਸ ਦਾ ਉੱਤਰ। ਅਗਲੇ ਪ੍ਰਸ਼ਨ ਤੇ ਚੱਲਦੇ ਹਾਂ, ਚੌਵੀਵਾਂ, ਚਨਾਬ ਨਦੀ ਦੀ ਪ੍ਰਾਚੀਨ ਨਾਮ ਕੀ ਸੀ? ਚਨਾਬ ਨਦੀ ਦਾ ਪ੍ਰਾਚੀਨ ਨਾਮ ਅਸਿੱਕਣੀ ਸੀ, ਠੀਕ ਹੈ, ਯਾਦ ਰੱਖਣਾ, ਆਪਸ਼ਨ ਬੀ। ਅਗਲੇ ਪ੍ਰਸ਼ਨ ਤੇ ਚੱਲਦੇ ਹਾਂ, ਪੱਚੀਵਾਂ, ਪਿੰਜਰ ਦਾ ਲੇਖਕ ਕੌਣ ਹੈ? ਪਿੰਜਰ ਦਾ ਲੇਖਕ ਹੈਗਾ ਆਪਣਾ ਅੰਮ੍ਰਿਤਾ ਪ੍ਰੀਤਮ, ਠੀਕ ਹੈ, ਯਾਦ ਰੱਖਣਾ, ਇਹਨਾਂ ਨੂੰ ਇਸ ਲਈ ਪੁਰਸਕਾਰ ਵੀ ਮਿਲਿਆ ਸੀ, ਠੀਕ ਹੈ। ਆਪਸ਼ਨ ਡੀ ਇਸ ਦਾ ਉੱਤਰ, ਸੌਰੀ ਆਪਸ਼ਨ ਏ ਅੰਮ੍ਰਿਤ, ਪੂਰਾ ਨਾਮ ਨਹੀਂ ਲਿਖਿਆ ਗਿਆ, ਅੰਮ੍ਰਿਤ ਪ੍ਰੀਤਮ, ਠੀਕ ਆ, ਤੁਹਾਨੂੰ ਪਹਿਲਾਂ ਦੱਸ ਚੁੱਕੇ ਹਾਂ। ਅਗਲੇ ਪ੍ਰਸ਼ਨ ਤੇ ਚੱਲਦੇ ਹਾਂ, ਪੈਪਸੂ ਦਾ ਪਹਿਲਾ ਮੁੱਖ ਮੰਤਰੀ ਕੌਣ ਸੀ? ਇਸ ਸਵਾਲ ਦਾ ਉੱਤਰ ਗਿਆਨੀ ਗਿਆਨ ਸਿੰਘ ਰਾਏਵਾਲਾ, ਠੀਕ ਆ, ਮਤਲਬ ਪੈਪਸੂ ਦੇ ਪਹਿਲੇ ਮੁੱਖ ਮੰਤਰੀ ਸਨ, ਜਿਹੜਾ ਪੈਪਸੂ ਰਾਜ ਡਿਕਲੇਅਰ ਹੋਇਆ ਸੀ, ਠੀਕ ਆ। ਕਿਹੜੇ ਗੁਰੂ ਸਾਹਿਬ ਨੇ ਔਰੰਗਜ਼ੇਬ ਨੂੰ ਜ਼ਫਰਨਾਮਾ ਲਿਖਿਆ ਸੀ? ਜ਼ਫਰਨਾਮਾ ਕਿਸ ਨੇ ਲਿਖਿਆ ਸੀ? ਗੁਰੂ ਗੋਬਿੰਦ ਸਿੰਘ ਜੀ ਨੇ, ਠੀਕ ਆ। ਅਤੇ ਇਸ ਸਵਾਲ ਦਾ ਉੱਤਰ ਆਪਸ਼ਨ ਸੀ। ਅਗਲੇ ਪ੍ਰਸ਼ਨ ਤੇ ਚੱਲਦੇ ਹਾਂ, ਪਹਿਲੇ ਐਂਗਲੋ ਸਿੱਖ ਜੰਗ ਕਿਸ ਸਾਲ ਲੜੀ ਗਈ ਸੀ? ਪਹਿਲੀ ਐਂਗਲੋ ਸਿੱਖ ਜੰਗ ਅਠਾਰਾਂ ਸੌ ਪੰਤਾਲੀ ਤੋਂ ਛਿਆਲੀ ਦੇ ਵਿਚਕਾਰ ਹੋਈ ਸੀ, ਆਪਸ਼ਨ ਬੀ ਇਸ ਦਾ ਉੱਤਰ ਆ। ਅਗਲੇ ਪ੍ਰਸ਼ਨ ਤੇ ਚੱਲਦੇ ਹਾਂ, ਮਸ਼ਹੂਰ ਪੰਜਾਬੀ ਪੁਸਤਕ ਮੇਰਾ ਪਿੰਡ ਦਾ ਲੇਖਕ ਕੌਣ ਹੈ? ਮੇਰਾ ਪਿੰਡ ਦਾ ਲੇਖਕ ਕੌਣ ਹੈ? ਗਿਆਨੀ ਗੁਰਦਿੱਤ ਸਿੰਘ, ਠੀਕ ਆ, ਯਾਦ ਰੱਖਣਾ, ਆਪਸ਼ਨ ਏ ਇਸ ਦਾ ਉੱਤਰ। ਅਗਲੇ ਪ੍ਰਸ਼ਨ ਤੇ ਚੱਲਦੇ ਹਾਂ, ਪੰਜਾਬ ਦੇ ਕਿਸ ਜ਼ਿਲ੍ਹੇ ਵਿੱਚ ਜਨਸੰਖਿਆ ਦੀ ਘਣਤਾ ਸਭ ਤੋਂ ਘੱਟ ਹੈ? ਮੁਕਤਸਰ ਸਾਹਿਬ ਦੇ ਵਿੱਚ ਜਨਸੰਖਿਆ ਦੀ ਘਣਤਾ, ਜੇ ਡੈਂਸਿਟੀ ਦੀ ਗੱਲ ਕਰੀਏ ਤਾਂ ਮੁਕਤਸਰ ਸਾਹਿਬ ਦੇ ਵਿੱਚ ਘੱਟ ਹੈ, ਠੀਕ ਆ। ਅਗਲਾ ਪ੍ਰਸ਼ਨ ਤੇ ਚੱਲਦੇ ਹਾਂ, ਹੋਲਾ ਮਹੱਲੇ ਦਾ ਤਿਉਹਾਰ ਕਿਸ ਸਥਾਨ ਤੇ ਮਨਾਇਆ ਜਾਂਦਾ ਹੈ? ਹੋਲੇ ਮਹੱਲੇ ਦਾ ਤਿਉਹਾਰ ਅਨੰਦਪੁਰ ਸਾਹਿਬ ਦੇ ਵਿੱਚ ਮਨਾਇਆ ਜਾਂਦਾ, ਆਪਸ਼ਨ ਏ ਇਸ ਦਾ ਸੌਰੀ, ਆਪਸ਼ਨ ਬੀ ਇਸ ਦਾ ਉੱਤਰ, ਅਨੰਦਪੁਰ ਸਾਹਿਬ। ਅਗਲੇ ਪ੍ਰਸ਼ਨ ਤੇ ਚੱਲਦੇ। ਗਦਰ ਪਾਰਟੀ ਦਾ ਸੰਸਥਾਪਕ ਕੌਣ ਸੀ? ਗਦਰ ਪਾਰਟੀ ਦਾ ਸੰਸਥਾਪਕ ਸੋਹਣ ਸਿੰਘ ਭਕਨਾ ਸੀ, ਠੀਕ ਆ। ਅਗਲੇ ਪ੍ਰਸ਼ਨ ਤੇ ਚੱਲਦੇ ਹਾਂ। ਪ੍ਰਸ਼ਨ ਤੇਤੀਵਾਂ, ਪੰਜਾਬ ਦਾ ਕਿਹੜਾ ਸ਼ਹਿਰ ਖੇਡਾਂ ਦੇ ਸਮਾਨ ਦੀ ਇੰਡਸਟਰੀ ਲਈ ਮਸ਼ਹੂਰ ਹੈ? ਜਲੰਧਰ, ਠੀਕ ਆ, ਆਪਸ਼ਨ ਇਸ ਦਾ ਸੀ ਆ। ਅਗਲੇ ਪ੍ਰਸ਼ਨ ਤੇ ਚੱਲਦੇ ਹਾਂ। ਆਸਾ ਦੀ ਵਾਰ ਦੀ ਰਚਨਾ ਕਿਸ ਨੇ ਕੀਤੀ? ਆਸਾ ਦੀ ਵਾਰ ਦੀ ਰਚਨਾ ਗੁਰੂ ਨਾਨਕ ਦੇਵ ਜੀ ਨੇ ਕੀਤੀ, ਠੀਕ ਹੈ। ਅਗਲੇ ਪ੍ਰਸ਼ਨ ਤੇ ਚੱਲਦੇ ਹਾਂ। ਪੈਂਤੀਵਾਂ, ਪੰਜਾਬ ਲੈਂਡ ਏਲੀਏਨੇਸ਼ਨ ਐਕਟ ਕਿਸ ਸਾਲ ਪਾਸ ਕੀਤਾ ਗਿਆ ਸੀ? ਬਹੁਤ ਇੰਪੋਰਟੈਂਟ ਪ੍ਰਸ਼ਨ ਆ, ਸੀਨੀਅਰ ਅਸਿਸਟੈਂਟ ਦੇ ਪੇਪਰ ਦੇ ਵਿੱਚ ਵੀ ਇਸ ਰਿਗਾਰਡਿੰਗ ਪ੍ਰਸ਼ਨ ਆਇਆ ਸੀ। ਆਪਸ਼ਨ ਬੀ ਇਸ ਦਾ ਉੱਤਰ। ਅਗਲੇ ਪ੍ਰਸ਼ਨ ਤੇ ਚੱਲਦੇ ਹਾਂ। ਉੱਨੀ ਸੌ ਦੇ ਵਿੱਚ ਹੋਇਆ ਸੀ ਪੰਜਾਬ ਲੈਂਡ ਏਲੀਏਨੇਸ਼ਨ ਐਕਟ, ਠੀਕ ਆ। ਪੰਜਾਬ ਦਾ ਸ਼ੇਕਸਪੀਅਰ ਕਿਸ ਨੂੰ ਕਿਹਾ ਜਾਂਦਾ? ਪੰਜਾਬ ਦਾ ਸ਼ੇਕਸਪੀਅਰ ਕਿਹਾ ਜਾਂਦਾ ਹੈ ਵਾਰਿਸ ਸ਼ਾਹ ਨੂੰ, ਠੀਕ ਆ, ਜਿਨ੍ਹਾਂ ਨੇ ਹੀਰ ਰਾਂਝਾ ਲਿਖੀ ਸੀ। ਅਗਲੇ ਪ੍ਰਸ਼ਨ ਤੇ ਚੱਲਦੇ ਹਾਂ। ਮਸੰਦਾ ਮਸੰਦ ਪ੍ਰਥਾ ਦੀ ਸ਼ੁਰੂਆਤ ਕਿਸ ਗੁਰੂ ਸਾਹਿਬ ਨੇ ਕੀਤੀ ਸੀ? ਮਸੰਦ ਪ੍ਰਥਾ ਦੀ ਸ਼ੁਰੂਆਤ ਗੁਰੂ ਰਾਮਦਾਸ ਜੀ ਨੇ ਕੀਤੀ ਸੀ। ਅਗਲੇ ਪ੍ਰਸ਼ਨ ਤੇ ਚੱਲਦੇ ਹਾਂ। ਅਠੱਤੀਵਾਂ ਪ੍ਰਸ਼ਨ, ਕੂਕਾ ਲਹਿਰ ਦੀ ਕਿਸ ਦੀ ਅਗਵਾਈ ਹੇਠ ਆਪਣੇ ਸਿਖਰ ਤੇ ਪਹੁੰਚੀ? ਕੂਕਾ ਲਹਿਰ ਬਾਬਾ ਰਾਮ ਸਿੰਘ ਜੀ ਦੀ ਅਗਵਾਈ ਹੇਠ ਆਪਣੇ ਸਿਖਰਾਂ ਤੇ ਪਹੁੰਚੀ। ਅਗਲੇ ਪ੍ਰਸ਼ਨ ਤੇ ਚੱਲਦੇ ਹਾਂ। ਪੰਜਾਬ ਦੇ ਦੁਆਬਾ ਖੇਤਰ ਵਿੱਚ ਕਿਹੜੀ ਨਦੀ ਵਗਦੀ ਹੈ? ਪੰਜਾਬ ਦੇ ਦੁਆਬਾ ਖੇਤਰ ਬਿਆਸ ਅਤੇ ਸਤਲੁਜ ਵਗਦਾ, ਠੀਕ ਆ, ਯਾਦ ਰੱਖਣਾ। ਅਗਲੇ ਪ੍ਰਸ਼ਨ ਤੇ ਚੱਲਦੇ ਹਾਂ। ਸਾਹਿਤ ਅਕਾਦਮੀ ਪੁਰਸਕਾਰ ਜਿੱਤਣ ਵਾਲੀ ਪਹਿਲੀ ਪੰਜਾਬੀ ਮਹਿਲਾ ਕੌਣ ਸੀ? ਅੰਮ੍ਰਿਤਾ ਪ੍ਰੀਤਮ, ਠੀਕ ਆ, ਆਪਸ਼ਨ ਬੀ ਇਸ ਦਾ ਉੱਤਰ। ਅਗਲੇ ਪ੍ਰਸ਼ਨ ਤੇ ਚੱਲਦੇ ਹਾਂ। ਚਮਕੌਰ ਸਾਹਿਬ ਦੀ ਜੰਗ ਕਿਸ ਸਾਲ ਲੜੀ ਗਈ ਸੀ? ਸਤਾਰਾਂ ਸੌ ਚਾਰ ਦੇ ਵਿੱਚ, ਠੀਕ ਆ, ਸਤਾਰਾਂ ਸੌ ਚਾਰ ਦੇ ਵਿੱਚ ਬਹੁਤ ਮਤਲਬ ਸ਼ਹਾਦਤ ਵਾਲੀ ਜੰਗ ਹੈ ਨਾ ਹੋਈ ਹੈ ਜੋ ਸਤਾਰਾਂ ਸੌ ਚਾਰ ਦੇ ਵਿੱਚ। ਅਗਲਾ ਪ੍ਰਸ਼ਨ, ਗੁਰੂ ਅਰਜਨ ਦੇਵ ਜੀ ਨੇ ਕਿਹੜਾ ਸ਼ਹਿਰ ਵਸਾਇਆ ਸੀ? ਗੁਰੂ ਅਰਜਨ ਦੇਵ ਜੀ ਨੇ ਤਰਨਤਾਰਨ ਅਤੇ ਕਰਤਾਰਪੁਰ ਜਲੰਧਰ ਸ਼ਹਿਰ ਵਸਾਏ ਸੀ, ਠੀਕ ਆ, ਯਾਦ ਰੱਖਣਾ, ਗੁਰੂ ਅਰਜਨ ਦੇਵ ਜੀ ਨੇ। ਅਗਲੇ ਪ੍ਰਸ਼ਨ ਤੇ ਚੱਲਦੇ ਹਾਂ। ਖੂਨੀ ਵਿਸਾਖੀ ਕਵਿਤਾ ਕਿਸ ਨੇ ਲਿਖੀ ਸੀ? ਖੂਨੀ ਵਿਸਾਖੀ ਕਵਿਤਾ ਨਾਨਕ ਸਿੰਘ ਨੇ ਲਿਖੀ ਸੀ, ਆਪਸ਼ਨ ਏ ਇਸ ਦਾ ਉੱਤਰ। ਅਗਲੇ ਪ੍ਰਸ਼ਨ ਤੇ ਚੱਲਦੇ ਹਾਂ। ਪੰਜਾਬ ਵਿੱਚ ਮਰਦਾਂ ਦਾ ਰਵਾਇਤੀ ਲੋਕ ਨਾਚ ਕਿਹੜਾ? ਭੰਗੜਾ, ਸਾਰਿਆਂ ਨੂੰ ਪਤਾ ਹੈ, ਆਪਸ਼ਨ ਸੀ ਇਸ ਦਾ ਉੱਤਰ। ਅਗਲੇ ਪ੍ਰਸ਼ਨ ਤੇ ਚੱਲਦੇ ਹਾਂ। ਸ਼੍ਰੋਮਣੀ ਅਕਾਲੀ ਦਲ ਦਾ ਗਠਨ ਕਿਸ ਸਾਲ ਹੋਇਆ ਸੀ? ਉੱਨੀ ਸੌ ਵੀਹ ਦੇ ਵਿੱਚ ਹੋਇਆ ਸੀ, ਆਪਸ਼ਨ ਏ ਇਸ ਦਾ ਉੱਤਰ। ਅਗਲੇ ਪ੍ਰਸ਼ਨ ਤੇ ਚੱਲਦੇ ਹਾਂ। ਪਗਲੀ ਪਗੜੀ ਸਵਾਲ ਜੱਟਾ ਲਹਿਰ ਦਾ ਆਗੂ ਕੌਣ ਸੀ? ਪਗੜੀ ਸਵਾਲ ਜੱਟਾ ਆਗੂ, ਇਸ ਲਹਿਰ ਦਾ ਆਗੂ ਅਜੀਤ ਸਿੰਘ ਸੀ, ਯਾਦ ਰੱਖਣਾ, ਪਗੜੀ ਸਵਾਲ ਜੱਟਾ ਜਿਹੜੀ ਲਹਿਰ ਸੀ ਉਸ ਦਾ ਆਗੂ ਅਜੀਤ ਸਿੰਘ ਸੀ। ਅਗਲੇ ਪ੍ਰਸ਼ਨ ਚੱਲਦਾ, ਆਦਿ ਗ੍ਰੰਥ ਦਾ ਸੰਕਲਨ ਕਿਸ ਗੁਰੂ ਸਾਹਿਬ ਨੇ ਕੀਤਾ ਸੀ? ਆਦਿ ਗ੍ਰੰਥ ਦਾ ਸੰਕਲਨ ਗੁਰੂ ਅਰਜਨ ਦੇਵ ਜੀ ਨੇ ਕੀਤਾ ਸੀ, ਆਪਸ਼ਨ ਬੀ ਇਸ ਦਾ ਉੱਤਰ। ਅਗਲੇ ਪ੍ਰਸ਼ਨ ਤੇ ਚੱਲਦੇ ਹਾਂ। ਅੜਤਾਲੀਵਾਂ, ਜੰਗਨਾਮਾ ਕਿਸ ਦੀ ਮਸ਼ਹੂਰ ਸਾਹਿਤਕ ਰਚਨਾ ਹੈ? ਜੰਗਨਾਮਾ ਸ਼ਾਹ ਮੁਹੰਮਦ ਦੀ ਮਸ਼ਹੂਰ ਸਾਹਿਤਕ ਰਚਨਾ ਹੈ। ਅਗਲੇ ਪ੍ਰਸ਼ਨ ਤੇ ਚੱਲਦੇ ਹਾਂ। ਯੂਨਾਨੀ ਇਤਿਹਾਸ ਵਿੱਚ ਕਿਹੜੀ ਨਦੀ ਨੂੰ ਹਾਈਡਰੇਟਸ ਕਿਹਾ ਗਿਆ ਹੈ? ਆਪਸ਼ਨ ਬੀ ਰਾਵੀ ਨੂੰ ਹਾਈਡਰੇਟਸ ਕਿਹਾ ਗਿਆ। ਅਗਲਾ ਪ੍ਰਸ਼ਨ ਹੈ, ਪੰਜਾਬ ਦਾ ਆਖਰੀ ਸਿੱਖ ਸ਼ਾਸਕ ਕੌਣ ਸੀ? ਮਹਾਰਾਜਾ ਦਲੀਪ ਸਿੰਘ ਪੰਜਾਬ ਦਾ ਆਖਰੀ ਸਿੱਖ ਸ਼ਾਸਕ ਸੀ, ਠੀਕ ਹੈ। ਅਗਲਾ ਪ੍ਰਸ਼ਨ ਹੈ, ਛਪਾਰ ਦਾ ਮੇਲਾ ਕਿਸ ਜ਼ਿਲ੍ਹੇ ਵਿੱਚ ਮਨਾਇਆ ਜਾਂਦਾ ਹੈ? ਲੁਧਿਆਣਾ ਸ਼ਹਿਰ ਦੇ ਵਿੱਚ ਛਪਾਰ ਦਾ ਮੇਲਾ ਲੱਗਦਾ, ਠੀਕ ਹੈ। ਅਗਲੇ ਪ੍ਰਸ਼ਨ ਤੇ ਚੱਲਦੇ ਹਾਂ। ਤੂਤੀਏ ਹਿੰਦ ਪੁਸਤਕ ਕਿਸ ਨੇ ਲਿਖੀ ਸੀ? ਤੂਤੀਏ ਮਤਲਬ ਕਿ ਹਿੰਦ ਜਿਹੜੀ ਪੁਸਤਕ ਸੀ ਅਮੀਰ ਖੁਸਰੋ ਨੇ ਲਿਖੀ ਸੀ। ਅਗਲੇ ਪ੍ਰਸ਼ਨ ਤੇ ਚੱਲਦੇ ਹਾਂ।
ਕਿਸ ਸਿੱਖ ਗੁਰੂ ਨੇ ਦਸਵੰਧ ਪ੍ਰਣਾਲੀ ਸ਼ੁਰੂ ਕੀਤੀ ਸੀ? ਕਿਸ ਸਿੱਖ ਗੁਰੂ ਨੇ ਦਸਵੰਧ ਪ੍ਰਣਾਲੀ ਸ਼ੁਰੂ ਕੀਤੀ ਸੀ? ਗੁਰੂ ਅਰਜਨ ਦੇਵ ਜੀ ਨੇ। ਤੇ ਦੋਸਤੋ, ਮੈਂ ਤੁਹਾਨੂੰ ਦੱਸਦਾ ਕਿ ਵੀਡੀਓ ਚੰਗੀ ਲੱਗੀ ਤਾਂ ਲਾਈਕ ਤੇ ਸ਼ੇਅਰ ਜ਼ਰੂਰ ਕਰਦੇ ਕਰੋ, ਕਮੈਂਟ ਬਾਕਸ 'ਚ ਕਮੈਂਟ ਕਰਕੇ ਜ਼ਰੂਰ ਦੱਸਿਓ ਵੀਡੀਓ ਕਿੱਦਾਂ ਲੱਗੀ ਤੇ ਹੋਰ ਕਿੱਦਾਂ ਦੀਆਂ ਤੁਹਾਨੂੰ ਵੀਡੀਓ ਚਾਹੀਦੀਆਂ, ਠੀਕ ਆ। ਤੇ ਆਪਣਾ ਨੰਬਰ ਹੈਗਾ ਅਠਾਨਵੇਂ ਅਠਾਸੀ ਚੌਹੱਤਰ ਛੱਤੀ ਉਣਾਨਵੇਂ, ਆਪਣਾ ਟੈਲੀਗ੍ਰਾਮ nokriguru, ਉਹ ਵੀ ਜੁਆਇਨ ਕਰ ਲਓ, ਤੁਹਾਨੂੰ ਉਸ ਦੇ ਵਿੱਚ ਮੌਕ ਟੈਸਟਾਂ ਦੀ ਪੀ ਡੀ ਐਫ ਮਿਲ ਜੇਗੀ। ਅਗਲਾ ਪ੍ਰਸ਼ਨ, ਬੰਦਾ ਸਿੰਘ ਬਹਾਦਰ ਦਾ ਅਸਲੀ ਨਾਮ ਕੀ ਸੀ? ਲਛਮਣ ਦੇਵ, ਠੀਕ ਆ, ਯਾਦ ਰੱਖਣਾ ਆਪਸ਼ਨ ਬੀ ਲਛਮਣ ਦੇਵ, ਠੀਕ ਹੈ। ਅਗਲੇ ਪ੍ਰਸ਼ਨ ਤੇ ਚੱਲਦੇ ਹਾਂ। ਮਾਝਾ ਖੇਤਰ ਦਾ ਪ੍ਰਬੰਧਕੀ ਮੁੱਖ ਦਫ਼ਤਰ ਕਿਹੜਾ ਸ਼ਹਿਰ ਹੈ? ਮਾਝਾ ਖੇਤਰ ਦਾ ਪ੍ਰਬੰਧਕੀ ਮੁੱਖ ਦਫ਼ਤਰ ਅੰਮ੍ਰਿਤਸਰ ਸ਼ਹਿਰ ਹੈ। ਅਗਲੇ ਪ੍ਰਸ਼ਨ ਤੇ ਚੱਲਦੇ ਹਾਂ। ਪ੍ਰਸ਼ਨ ਛਪੰਜਾਵਾਂ, ਕਿਹੜੇ ਸਿੱਖ ਗੁਰੂ ਸਾਹਿਬ ਨੇ ਮੀਰੀ ਅਤੇ ਪੀਰੀ ਦੀਆਂ ਤਲਵਾਰਾਂ ਧਾਰਨ ਕੀਤੀਆਂ ਸਨ? ਗੁਰੂ ਹਰਗੋਬਿੰਦ ਜੀ ਨੇ ਮੀਰੀ ਅਤੇ ਪੀਰੀ ਮੀਰੀ ਅਤੇ ਪੀਰੀ ਦੀਆਂ ਤਲਵਾਰਾਂ ਧਾਰਨ ਕੀਤੀਆਂ ਸੀ ਗੁਰੂ ਹਰਗੋਬਿੰਦ ਸਾਹਿਬ ਜੀ ਨੇ, ਠੀਕ ਹੈ। ਅਗਲੇ ਪ੍ਰਸ਼ਨ ਤੇ ਚੱਲਦੇ ਹਾਂ। ਮਸ਼ਹੂਰ ਪੰਜਾਬੀ ਨਾਵਲ ਪਰਸਾ ਦਾ ਲੇਖਕ ਕੌਣ ਹੈ? ਗੁਰਦਿਆਲ ਸਿੰਘ। ਪਰਸਾ ਨਿਕਲ ਲੇਖਕ ਗੁਰਦਿਆਲ ਸਿੰਘ ਹੈ। ਅਗਲੇ ਪ੍ਰਸ਼ਨ ਤੇ ਚੱਲਦੇ ਹਾਂ। ਅੰਗਰੇਜ਼ਾਂ ਦੁਆਰਾ ਪੰਜਾਬ ਦਾ ਰਲੇਵਾ ਕਿਸ ਸਾਲ ਮੁਕੰਮਲ ਕੀਤਾ ਗਿਆ ਸੀ? ਪੰਜਾਬ ਦਾ ਰਲੇਵਾ ਅਠਾਰਾਂ ਸੌ ਉਣੰਜਾ ਦੇ ਵਿੱਚ ਮੁਕੰਮਲ ਕੀਤਾ ਗਿਆ ਸੀ। ਆਪਸ਼ਨ ਸੀ ਇਸ ਦਾ ਉੱਤਰ ਆ, ਯਾਦ ਰੱਖਣਾ। ਪੰਜਾਬ ਨੂੰ ਅੰਗਰੇਜ਼ਾਂ ਨੇ ਆਪਣੇ ਉਸ ਦੇ ਵਿੱਚ ਮਿਲਾ ਲਿਆ ਸੀ, ਠੀਕ ਹੈ, ਬ੍ਰਿਟਿਸ਼ ਰਾਜ ਦੇ ਵਿੱਚ, ਠੀਕ ਆ। ਅਗਲਾ ਪ੍ਰਸ਼ਨ ਹੈਗਾ, ਕਿਹੜੇ ਪੰਜਾਬੀ ਨਾ ਕਵੀ ਨੂੰ ਬਿਰਹਾ ਦਾ ਸੁਲਤਾਨ ਕਿਹਾ ਜਾਂਦਾ ਹੈ? ਸ਼ਿਵ ਕੁਮਾਰ ਬਟਾਲਵੀ ਨੂੰ ਬਿਰਹਾ ਦਾ ਸੁਲਤਾਨ ਕਿਹਾ ਜਾਂਦਾ। ਅਗਲੇ ਪ੍ਰਸ਼ਨ ਤੇ ਚੱਲਦੇ ਹਾਂ। ਮਸ਼ਹੂਰ ਰੋਜ਼ਾ ਸ਼ਰੀਫ ਦਾ ਉਰਸ ਕਿਸ ਸ਼ਹਿਰ ਵਿੱਚ ਮਨਾਇਆ ਜਾਂਦਾ ਹੈ? ਸਰਹੰਦ ਦੇ ਵਿੱਚ ਰੋਜ਼ਾ ਸ਼ਰੀਫ ਦਾ ਉਰਸ ਮਨਾਇਆ ਜਾਂਦਾ। ਅਗਲੇ ਪ੍ਰਸ਼ਨ ਤੇ ਚੱਲਦੇ ਆਪਾਂ। ਇਕਾਹਠਵਾਂ ਸਾਹਿਤ ਅਕੈਡਮੀ ਫੈਲੋਸ਼ਿਪ ਜਿੱਤਣ ਵਾਲਾ ਪਹਿਲਾ ਪੰਜਾਬੀ ਲੇਖਕ ਕੌਣ ਸੀ? ਗੁਰਦਿਆਲ ਸਿੰਘ, ਠੀਕ ਆ, ਯਾਦ ਰੱਖਣਾ। ਆਪਸ਼ਨ ਬਾਹਠ, ਪ੍ਰਸ਼ਨ ਬਾਹਠਵਾਂ ਆ ਗਿਆ। ਪੰਜਾਬ ਦਾ ਰਾਜ ਰੁੱਖ ਕਿਹੜਾ ਹੈ? ਪੰਜਾਬ ਦਾ ਰਾਜ ਰੁੱਖ ਸ਼ੀਸ਼ਮ ਟਾਹਲੀ ਹੈ, ਠੀਕ ਹੈ, ਯਾਦ ਰੱਖਣਾ। ਅਗਲੇ ਪ੍ਰਸ਼ਨ ਤੇ ਚੱਲਦੇ ਹਾਂ। ਨਦੌਨ ਦੀ ਲੜਾਈ ਗੁਰੂ ਗੋਬਿੰਦ ਸਿੰਘ ਜੀ ਅਤੇ ਕਿਸ ਦੇ ਵਿਚਕਾਰ ਲੜੀ ਗਈ ਸੀ? ਅਲੀਫ ਖਾਨ ਦੇ ਅਤੇ ਗੁਰੂ ਜੀ ਸਾਹਿਬ, ਗੁਰੂ ਗੋਬਿੰਦ ਸਿੰਘ ਜੀ ਸਾਹਿਬ ਵਿਚਕਾਰ ਲੜੀ ਗਈ ਸੀ, ਠੀਕ ਆ। ਅਗਲੇ ਪ੍ਰਸ਼ਨ ਤੇ ਚੱਲਦੇ ਹਾਂ ਆਪਾਂ। ਪ੍ਰਸ਼ਨ ਚੌਂਹਠਵਾਂ, ਨਿਰੰਕਾਰੀ ਲਹਿਰ ਦੀ ਸਥਾਪਨਾ ਕਿਸ ਨੇ ਕੀਤੀ ਸੀ? ਨਿਰੰਕਾਰੀ ਲਹਿਰ ਦੀ ਸਥਾਪਨਾ ਬਾਬਾ ਦਿਆਲ ਦਾਸ ਨੇ ਕੀਤੀ ਸੀ। ਅਗਲੇ ਪ੍ਰਸ਼ਨ ਤੇ ਚੱਲਦੇ ਹਾਂ। ਅਗਲਾ ਪ੍ਰਸ਼ਨ ਹੈਗਾ, ਪੰਜਾਬ ਦੀ ਕਿਸ ਨਦੀ ਨੂੰ ਸੰਸਕ੍ਰਿਤ ਵਿੱਚ ਵਿਪਾਸਾ ਕਿਹਾ ਜਾਂਦਾ ਹੈ? ਤੇ ਇਸ ਸਵਾਲ ਦਾ ਉੱਤਰ ਬਿਆਸ ਨੂੰ ਵਿਪਾਸਾ ਕਿਹਾ ਜਾਂਦਾ ਹੈ। ਅਗਲੇ ਪ੍ਰਸ਼ਨ ਤੇ ਚੱਲਦੇ ਹਾਂ। ਪਵਿੱਤਰ ਪਾਪੀ ਕਿਸ ਲੇਖਕ ਦੀ ਮਸ਼ਹੂਰ ਸਾਹਿਤਕ ਰਚਨਾ? ਪਵਿੱਤਰ ਪਾਪੀ ਨਾਨਕ ਸਿੰਘ ਦੀ ਸਾਹਿਤਕ ਰਚਨਾ, ਠੀਕ ਆ। ਅਗਲੇ ਪ੍ਰਸ਼ਨ ਤੇ ਚੱਲਦੇ ਹਾਂ। ਸਤਾਰਵਾਂ ਪ੍ਰਸ਼ਨ, ਸਿੱਖ ਗੁਰਦੁਆਰਾ ਐਕਟ ਕਿਸ ਸਾਲ ਪਾਸ ਹੋਇਆ ਸੀ? ਸਿੱਖ ਗੁਰਦੁਆਰਾ ਐਕਟ ਉੱਨੀ ਸੌ ਪੱਚੀ ਦੇ ਵਿੱਚ ਪਾਸ ਹੋਇਆ ਸੀ। ਆਪਸ਼ਨ ਸੀ ਇਸ ਦਾ ਉੱਤਰ। ਅਗਲੇ ਪ੍ਰਸ਼ਨ ਤੇ ਚੱਲਦੇ ਹਾਂ। ਬਾਬਾ ਬੁੱਲ੍ਹੇ ਸ਼ਾਹ ਦੇ ਮੁਰਸ਼ਿਦ ਗੁਰੂ ਕੌਣ ਸਨ? ਬਾਬਾ ਬੁੱਲ੍ਹੇ ਸ਼ਾਹ ਦੇ ਮੁਰਸ਼ਿਦ ਗੁਰੂ ਸ਼ਾਹ ਇਨਾਇਤ ਕਾਦਰੀ ਸਨ, ਠੀਕ ਹੈ, ਯਾਦ ਰੱਖਣਾ। ਅਗਲੇ ਪ੍ਰਸ਼ਨ ਤੇ ਚੱਲਦੇ ਹਾਂ। ਆਪਸ਼ਨ ਏ ਇਸ ਦਾ ਉੱਤਰ ਆ। ਅਗਲੇ ਪ੍ਰਸ਼ਨ ਤੇ ਚੱਲਦੇ ਹਾਂ। ਪੰਜਾਬ ਦੇ ਕਿਸ ਸ਼ਹਿਰ ਨੂੰ ਬਾਗਾਂ ਦਾ ਸ਼ਹਿਰ ਕਿਹਾ ਜਾਂਦਾ ਹੈ? ਪੰਜਾਬ ਦੇ ਕਿਸ ਸ਼ਹਿਰ ਨੂੰ ਬਾਗਾਂ ਦਾ ਸ਼ਹਿਰ ਕਿਹਾ ਜਾਂਦਾ? ਪਟਿਆਲੇ ਨੂੰ, ਠੀਕ ਆ, ਪਟਿਆਲੇ ਨੂੰ ਬਾਗਾਂ ਦਾ ਸ਼ਹਿਰ ਕਿਹਾ ਜਾਂਦਾ। ਅਗਲੇ ਪ੍ਰਸ਼ਨ ਤੇ ਚੱਲਦੇ ਹਾਂ। ਸੱਤਰਵਾਂ ਪ੍ਰਸ਼ਨ ਆ ਗਿਆ, ਅਠਾਰਾਂ ਸੌ ਤਿਹੱਤਰ ਵਿੱਚ ਸਥਾਪਿਤ ਸਿੰਘ ਸਭਾ ਲਹਿਰ ਦੇ ਆਗੂ ਕੌਣ ਸਨ? ਠਾਕੁਰ ਸਿੰਘ ਸੰਧਾਵਾਲੀਆ ਵੀ ਸਨ, ਗਿਆਨੀ ਗੁਰਦਿੱਤ ਸਿੰਘ ਵੀ ਰਹੇ ਆ, ਭਾਈ ਜਵਾਹਰ ਸਿੰਘ ਵੀ, ਠੀਕ ਆ। ਆਲ ਆਫ the above ਇਸ ਦਾ ਉੱਤਰ। ਤੇ ਅਗਲੇ ਪ੍ਰਸ਼ਨ ਤੇ ਚੱਲਦੇ ਹਾਂ। ਅਗਲਾ ਪ੍ਰਸ਼ਨ ਆ ਗਿਆ, ਲੋਕ ਨਾਚ ਝੂਮਰ ਮੁੱਖ ਤੌਰ 'ਤੇ ਕਿਸ ਖੇਤਰ ਨਾਲ ਸੰਬੰਧਿਤ ਹੈ? ਲੋਕ ਨਾਚ ਝੂਮਰ ਹੈ ਜਿਹੜਾ ਮੁੱਖ ਤੌਰ 'ਤੇ ਸੰਦਲਬਾਰ ਨਾਲ ਸੰਬੰਧਿਤ ਹੈ, ਠੀਕ ਹੈ, ਯਾਦ ਰੱਖਣਾ ਸੰਦਲਬਾਰ ਨਾਲ। ਆਪਸ਼ਨ ਸੀ ਇਸ ਦਾ ਉੱਤਰ, ਠੀਕ ਆ।
ਅਗਲੇ ਪ੍ਰਸ਼ਨ ਤੇ ਚੱਲਦੇ ਹਾਂ। ਅਗਲਾ ਪ੍ਰਸ਼ਨ, ਜਲੰਧਰ ਜ਼ਿਲ੍ਹੇ ਵਿੱਚ ਕਰਤਾਰਪੁਰ ਸ਼ਹਿਰ ਕਿਸ ਗੁਰੂ ਸਾਹਿਬ ਨੇ ਵਸਾਇਆ ਸੀ? ਜਲੰਧਰ ਜ਼ਿਲ੍ਹੇ ਵਿੱਚ ਕਰਤਾਰ ਕਰਤਾਰਪੁਰ ਸ਼ਹਿਰ ਗੁਰੂ ਅਰਜਨ ਦੇਵ ਜੀ ਨੇ ਵਸਾਇਆ ਸੀ। ਤੁਹਾਨੂੰ ਪਹਿਲਾਂ ਵੀ ਪ੍ਰਸ਼ਨ ਆ ਚੁੱਕਿਆ ਹੈ, ਆਪਸ਼ਨ ਬੀ ਇਸ ਦਾ ਉੱਤਰ ਆ। ਅਗਲੇ ਪ੍ਰਸ਼ਨ ਤੇ ਚੱਲਦੇ ਹਾਂ। ਮਸ਼ਹੂਰ ਦੇਸ਼ ਭਗਤੀ ਦਾ ਗੀਤ ਪਗੜੀ ਸੰਭਾਲ ਜੱਟਾ ਕਿਸ ਨੇ ਲਿਖਿਆ ਸੀ? ਬਾਂਕੇ ਦਿਆਲ ਨੇ ਲਿਖਿਆ ਸੀ, ਠੀਕ ਹੈ। ਯਾਦ ਰੱਖਣਾ, ਬਾਂਕੇ ਦਿਆਲ ਨੇ ਪਗੜੀ ਸੰਭਾਲ ਜੱਟਾ ਗੀਤ ਲਿਖਿਆ ਸੀ। ਤੁਸੀਂ ਇੱਥੇ ਭਗਤ ਸਿੰਘ ਨਾਲ ਲਗਾ ਦਿਓ, ਠੀਕ ਆ, ਗਲਤੀ ਨਾਲ ਕਈ ਬੱਚੇ ਲਗਾ ਦਿੰਦੇ। ਅਗਲਾ ਪ੍ਰਸ਼ਨ, ਪੰਜਾਬੀ ਭਾਸ਼ਾ ਦੀ ਲਿਪੀ ਕਿਹੜੀ ਹੈ? ਪੰਜਾਬੀ ਭਾਸ਼ਾ ਲਿਪੀ ਗੁਰਮੁਖੀ ਹੈ, ਠੀਕ ਹੈ। ਗੁਰੂ ਅੰਗਦ ਦੇਵ ਜੀ ਦੀ ਦੇਣ ਹੈ ਗੁਰਮੁਖੀ ਲਿਪੀ ਦੀ। ਪੰਜਾਬ ਦਾ ਕਿਹੜਾ ਜ਼ਿਲ੍ਹਾ ਲੱਕੜ ਦੀ ਨੱਕਾਸ਼ੀ ਹਸਕ ਹਸਤਕਲਾ ਲਈ ਮਸ਼ਹੂਰ ਹੈ? ਇਸ ਸਵਾਲ ਦਾ ਉੱਤਰ ਹੁਸ਼ਿਆਰਪੁਰ, ਠੀਕ ਆ। ਅਗਲੇ ਪ੍ਰਸ਼ਨ ਤੇ ਚੱਲਦੇ ਹਾਂ। ਅਲੀਵਾਲ ਦੀ ਲੜਾਈ ਕਿਸ ਜੰਗ ਦੌਰਾਨ ਲੜੀ ਗਈ ਸੀ? ਅਲੀਵਾਲ ਦੀ ਲੜਾਈ ਫਸਟ ਐਂਗਲੋ ਸਿੱਖ ਵਾਰ, ਜਿਹੜਾ ਪਹਿਲਾ ਐਂਗਲੋ ਸਿੱਖ ਜੰਗ ਹੋਈ ਸੀ, ਉਸ ਵਿਚਕਾਰ ਲੜੀ ਗਈ ਸੀ। ਪ੍ਰਸ਼ਨ ਸਤੱਤਰਵਾਂ, ਮਸ਼ਹੂਰ ਪੰਜਾਬੀ ਨਾਟਕ ਲੋਹਾ ਕੁੱਟ ਕਿਸ ਨੇ ਲਿਖਿਆ ਸੀ? ਬਲਵੰਤ ਗਾਰਗੀ ਨੇ ਲਿਖਿਆ ਸੀ, ਆਪਸ਼ਨ ਏ ਇਸ ਦਾ ਉੱਤਰ। ਅਗਲੇ ਪ੍ਰਸ਼ਨ ਤੇ ਚੱਲਦੇ ਹਾਂ। ਪੰਜਾਬ ਦੇ ਕਿਸ ਮੇਲੇ ਨੂੰ ਮਿੰਨੀ ਓਲੰਪਿਕ ਕਿਹਾ ਜਾਂਦਾ ਹੈ? ਕਿਲ੍ਹਾ ਰਾਏਪੁਰ ਦਾ ਖੇਡ ਮੇਲਾ, ਠੀਕ ਆ, ਉਸ ਨੂੰ ਮਿੰਨੀ ਓਲੰਪਿਕ ਵੀ ਕਿਹਾ ਜਾਂਦਾ। ਅਗਲੇ ਪ੍ਰਸ਼ਨ ਤੇ ਚੱਲਦੇ ਹਾਂ। ਉੱਨੀ ਸੌ ਸੰਤਾਲੀ ਵਿੱਚ ਵੰਡੇ ਹੋਏ ਪੰਜਾਬ ਭਾਰਤ ਦੇ ਪਹਿਲੇ ਮੁੱਖ ਮੰਤਰੀ ਕੌਣ ਸਨ? ਠੀਕ ਆ, ਗੋਪੀ ਚੰਦ ਭਾਰਗਵ ਸੀ ਪਹਿਲੇ ਮੁੱਖ ਮੰਤਰੀ। ਜੇ ਗਵਰਨਰ ਦੀ ਗੱਲ ਕਰੀਏ, ਚੰਦੂ ਲਾਲ ਮਾਧਵ ਲਾਲ ਤ੍ਰਿਵੇਦੀ ਸੀ, ਠੀਕ ਆ। ਅਗਲੇ ਪ੍ਰਸ਼ਨ ਤੇ ਚੱਲਦੇ ਹਾਂ। ਪੁਸ਼ਪਾ ਗੁਜਰਾਲ ਸਾਇੰਸ ਸਿਟੀ ਕਿਸ ਸ਼ਹਿਰ ਵਿੱਚ ਸਥਿਤ ਹੈ? ਕਪੂਰਥਲੇ ਦੇ ਵਿੱਚ, ਠੀਕ ਹੈ, ਜਲੰਧਰ ਕਪੂਰਥਲਾ ਰੋਡ ਦੇ ਉੱਤੇ ਆ, ਠੀਕ ਆ, ਪੁਸ਼ਪਾ ਗੁਜਰਾਲ ਸਾਇੰਸ ਸਿਟੀ, ਆਪਸ਼ਨ ਏ ਇਸ ਦਾ ਉੱਤਰ। ਅਗਲੇ ਪ੍ਰਸ਼ਨ ਤੇ ਚੱਲਦੇ ਹਾਂ। ਆਧੁਨਿਕ ਪੰਜਾਬੀ ਨਾਟਕ ਦਾ ਪਿਤਾਮਾ ਕਿਸ ਨੂੰ ਕਿਹਾ ਜਾਂਦਾ? ਆਧੁਨਿਕ ਪੰਜਾਬੀ ਨਾਟਕ ਦਾ ਪਿਤਾਮਾ ਈਸ਼ਵਰ ਚੰਦਰ ਨੰਦਾ ਨੂੰ ਕਿਹਾ ਜਾਂਦਾ, ਆਪਸ਼ਨ ਬੀ ਇਸ ਦਾ ਉੱਤਰ। ਅਗਲੇ ਪ੍ਰਸ਼ਨ ਤੇ ਚੱਲਦੇ ਹਾਂ। ਬਿਆਸੀਵਾਂ, ਅਖੰਡ ਪਾਠ ਦੀ ਪਰੰਪਰਾ ਕਿਸ ਗੁਰੂ ਸਾਹਿਬ ਨੇ ਸ਼ੁਰੂ ਕੀਤੀ ਸੀ? ਗੁਰੂ ਗੋਬਿੰਦ ਸਿੰਘ ਜੀ ਨੇ ਸ਼ੁਰੂ ਕੀਤੀ ਸੀ। ਅਗਲੇ ਪ੍ਰਸ਼ਨ ਤੇ ਚੱਲਦੇ ਹਾਂ। ਪ੍ਰਸ਼ਨ ਤਰਾਸੀਵਾਂ, ਮਹਾਰਾਜਾ ਰਣਜੀਤ ਸਿੰਘ ਨੇ ਲਿਖੀ ਪੁਸਤਕ ਦੀ ਲਾਸਟ ਸਨਸੈਟ ਦਾ ਲੇਖਕ ਕੌਣ ਹੈ? ਇਸ ਸਵਾਲ ਦਾ ਉੱਤਰ ਖੁਸ਼ਵੰਤ ਸਿੰਘ ਹੈ, ਠੀਕ ਆ। ਅਗਲੇ ਪ੍ਰਸ਼ਨ ਤੇ ਚੱਲਦੇ ਹਾਂ। ਕਿੰਨੂ ਦੀ ਪੈਦਾਵਾਰ ਲਈ ਪੰਜਾਬ ਦੇ ਕਿਸ ਜ਼ਿਲ੍ਹੇ ਨੂੰ ਪੰਜਾਬ ਦਾ ਕੈਲੀਫੋਰਨੀਆ ਕਿਹਾ ਜਾਂਦਾ? ਅਬੋਹਰ ਨੂੰ, ਠੀਕ ਹੈ। ਫਾਜ਼ਿਲਕਾ ਦੇ ਵਿੱਚ ਅਬੋਹਰ ਆ ਜਿਹੜਾ, ਉਸ ਨੂੰ ਮਤਲਬ ਕਿ ਕਿਨ ਪੰਜਾਬ ਦਾ ਇਹ ਕੈਲੀਫੋਰਨੀਆ ਕਿਹਾ ਜਾਂਦਾ। ਅਗਲੇ ਪ੍ਰਸ਼ਨ 'ਤੇ ਚੱਲਦੇ ਹਾਂ। ਜੈਤੋ ਦੇ ਮੋਰਚੇ ਦਾ ਮੁੱਖ ਆਗੂ ਕੌਣ ਸੀ? ਮਾਸਟਰ ਤਾਰਾ ਸਿੰਘ ਜੈਤੋ ਮੋਰਚੇ ਦਾ ਮੁੱਖ ਆਗੂ ਸੀ। ਅਗਲੇ ਪ੍ਰਸ਼ਨ 'ਤੇ ਚੱਲਦੇ ਹਾਂ। ਪੰਜਾਬੀ ਲਈ ਸਾਹਿਤ ਅਕਾਦਮੀ ਪੁਰਸਕਾਰ ਪ੍ਰਾਪਤ ਕਰਨ ਵਾਲਾ ਪਹਿਲਾ ਪੰਜਾਬੀ ਲੇਖਕ ਕੌਣ ਸੀ? ਭਾਈ ਵੀਰ ਸਿੰਘ ਸੀ, ਠੀਕ ਆ। ਪੰਜਾਬੀ ਲਈ ਸਾਹਿਤਕ ਅਕੈਡਮੀ ਪੁਰਸਕਾਰ ਪ੍ਰਾਪਤ ਕਰਨਾ ਪਹਿਲਾ ਪੰਜਾਬੀ ਲੇਖਕ। ਅਗਲਾ ਪ੍ਰਸ਼ਨ, ਪੰਜਾਬ ਪਹਿਲੀ ਪੰਜਾਬੀ ਸੂਬਾ ਕਾਨਫਰੰਸ ਕਿਸ ਸਾਲ ਹੋਈ ਸੀ? ਉੱਨੀ ਸੌ ਪੰਜਾਹ ਦੇ ਵਿੱਚ ਪਹਿਲੀ ਪੰਜਾਬੀ ਸੂਬਾ ਕਾਨਫਰੰਸ ਹੋਈ ਸੀ। ਅਗਲੇ ਪ੍ਰਸ਼ਨ ਤੇ ਚੱਲਦੇ ਹਾਂ। ਕੰਜਲੀ ਬਟਲਾ ਪੰਜਾਬ ਦੇ ਕਿਸ ਜ਼ਿਲ੍ਹੇ ਵਿੱਚ ਸਥਿਤ ਹੈ? ਕਪੂਰਥਲੇ ਦੇ ਵਿੱਚ, ਯਾਦ ਰੱਖਣਾ, ਕਪੂਰਥਲਾ ਜਲੰਧਰ, ਠੀਕ ਹੈ। ਅਗਲਾ ਪ੍ਰਸ਼ਨ, ਜੈਤੋ ਦੇ ਮੋਰਚੇ ਵਿੱਚ ਸ਼ਹੀਦੀ ਜਥੇ ਦੀ ਅਗਵਾਈ ਕਿਸ ਨੇ ਕੀਤੀ ਸੀ? ਸ਼ਹੀਦੀ ਜਥੇ ਦੀ ਅਗਵਾਈ ਮਾਸਟਰ ਮਾਸਟਰ ਤਾਰਾ ਸਿੰਘ, ਠੀਕ ਹੈ, ਆਪਸ਼ਨ ਬੀ ਇਸ ਦਾ ਉੱਤਰ, ਮਾਸਟਰ ਤਾਰਾ ਸਿੰਘ। ਅਗਲੇ ਪ੍ਰਸ਼ਨ ਤੇ ਚੱਲਦੇ ਹਾਂ। ਨੱਬੇਵਾਂ, ਸਿੱਖ ਧਰਮ ਦੇ ਪ੍ਰਚਾਰ ਲਈ ਮੰਜੀ ਪ੍ਰਥਾ ਕਿਸ ਗੁਰੂ ਸਾਹਿਬ ਨੇ ਸ਼ੁਰੂ ਕੀਤੀ ਸੀ? ਗੁਰੂ ਅਮਰਦਾਸ ਜੀ ਨੇ ਮੰਜੀ ਪ੍ਰਥਾ ਸ਼ੁਰੂ ਕੀਤੀ ਸੀ ਸਿੱਖ ਧਰਮ ਦੇ ਪ੍ਰਚਾਰ ਲਈ। ਅਗਲੇ ਪ੍ਰਸ਼ਨ ਤੇ ਚੱਲਦੇ ਹਾਂ। ਇਕਾਨਵੇਂ, ਮਸ਼ਹੂਰ ਪੰਜਾਬੀ ਪੁਸਤਕ ਕਾਲਾ ਗੁਲਾਬ ਕਿਸ ਨੇ ਲਿਖੀ ਸੀ? ਕਾਲਾ ਗੁਲਾਬ ਕਿਸ ਨੇ ਲਿਖੀ ਸੀ? ਅੰਮ੍ਰਿਤਾ ਪ੍ਰੀਤਮ ਨੇ ਲਿਖੀ ਸੀ। ਅਗਲੇ ਪ੍ਰਸ਼ਨ ਤੇ ਚੱਲਦੇ ਹਾਂ। ਪ੍ਰਸ਼ਨ ਬਾਨਵੇਂ, ਰਾਵੀ ਨਦੀ ਦਾ ਪ੍ਰਾਚੀਨ ਨਾਮ ਕੀ ਸੀ? ਰਾਵੀ ਨਦੀ ਦਾ ਪ੍ਰਾਚੀਨ ਨਾਮ ਪਰੂਸ਼ਨੀ ਸੀ, ਠੀਕ ਹੈ, ਯਾਦ ਰੱਖਣਾ, ਆਪਸ਼ਨ ਏ ਇਸ ਦਾ ਉੱਤਰ।
ਉਸ ਤੋਂ ਬਾਅਦ ਅਗਲੇ ਪ੍ਰਸ਼ਨ ਤੇ ਚੱਲਦੇ ਹਾਂ। ਮੁਕਤਸਰ ਦੀ ਲੜਾਈ ਖਿਦਰਾਣਾ ਕਿਸ ਸਾਲ ਹੋਈ ਸੀ? ਸਤਾਰਾਂ ਸੌ ਪੰਜ ਦੇ ਵਿੱਚ ਮੁਕਤਸਰ ਦੀ ਲੜਾਈ ਹੋਈ ਸੀ, ਜਿਸ ਦੇ ਵਿੱਚ ਚਾਲੀ ਮੁਕਤਿਆਂ ਨੇ ਸ਼ਹੀਦੀ ਪ੍ਰਾਪਤ ਕੀਤੀ ਸੀ। ਅਗਲਾ ਪ੍ਰਸ਼ਨ, ਪੰਜਾਬੀ ਭਾਸ਼ਾ ਵਿਗਿਆਨ ਦਾ ਪਿਤਾਮਾ ਕਿਸ ਨੂੰ ਕਿਹਾ ਜਾਂਦਾ? ਹਰੀ ਕੀਰਤ ਸਿੰਘ ਨੂੰ ਪੰਜਾਬੀ ਭਾਸ਼ਾ ਵਿਗਿਆਨ ਦਾ ਪਿਤਾਮਾ ਕਿਹਾ ਜਾਂਦਾ। ਅਗਲੇ ਪ੍ਰਸ਼ਨ ਤੇ ਚੱਲਦੇ ਹਾਂ। ਪੰਜਾਬ ਦੇ ਕਿਸ ਸ਼ਹਿਰ ਵਿੱਚ ਕਿਲ੍ਹਾ ਮੁਬਾਰਕ ਸਥਿਤ ਹੈ? ਬਠਿੰਡੇ ਅਤੇ ਪਟਿਆਲੇ ਦੋਵਾਂ ਦੇ ਵਿੱਚ ਕਿਲ੍ਹਾ ਮੁਬਾਰਕ ਸਥਿਤ ਆ। ਇਸ ਸਵਾਲ ਦਾ ਉੱਤਰ ਤਾਂ ਕਰਕੇ ਆਪਸ਼ਨ ਡੀ ਹੋਇਆ, ਬੋਥ ਏ ਐਂਡ ਬੀ, ਮਤਲਬ ਕਿ ਏ ਅਤੇ ਬੀ ਦੋਵੇਂ, ਠੀਕ ਆ। ਅਗਲਾ ਪ੍ਰਸ਼ਨ, ਅਮਰੀਕਾ ਵਿੱਚ ਗਦਰ ਪਾਰਟੀ ਦਾ ਆਗੂ ਕੌਣ ਸੀ? ਅਮਰੀਕਾ ਵਿੱਚ ਗਦਰ ਪਾਰਟੀ ਦਾ ਆਗੂ ਲਾਲਾ ਹਰਦਿਆਲ ਸਿੰਘ ਜੀ ਸਨ, ਠੀਕ ਆ, ਆਪਸ਼ਨ ਬੀ ਇਸ ਦਾ ਉੱਤਰ। ਅਗਲੇ ਪ੍ਰਸ਼ਨ ਤੇ ਚੱਲਦੇ ਹਾਂ। ਪ੍ਰਸ਼ਨ ਸਤਾਨਵੇਵਾਂ ਆ ਗਿਆ, ਕਿਸ ਪੰਜਾਬੀ ਕਵੀ ਨੇ ਹਨੇਰੇ ਵਿੱਚ ਸੁਲਗਦੀ ਵਰਣਮਾਲਾ ਲਿਖੀ ਸੀ? ਇਸ ਵਾਰ ਸੁਰਜੀਤ ਪਾਤਰ ਨੇ ਹਨੇਰੇ ਵਿੱਚ ਸੁਲਗਦੀ ਵਰਣਮਾਲਾ ਲਿਖੀ ਸੀ, ਠੀਕ ਹੈ। ਅਗਲੇ ਪ੍ਰਸ਼ਨ ਤੇ ਚੱਲਦੇ ਹਾਂ। ਭੈਰੋਵਾਲ ਦੀ ਸੰਧੀ ਕਿਸ ਸਾਲ ਹੋਈ ਸੀ? ਭੈਰੋਵਾਲ ਦੀ ਸੰਧੀ ਅਠਾਰਾਂ ਸੌ ਛਿਆਲੀ ਦੇ ਵਿੱਚ ਹੋਈ ਸੀ, ਆਪਸ਼ਨ ਬੀ ਇਸ ਦਾ ਉੱਤਰ। ਅਗਲੇ ਪ੍ਰਸ਼ਨ ਤੇ ਚੱਲਦੇ, ਪੰਜਾਬ ਦੇ ਕਾਦੀਆਂ ਵਿੱਚ ਅਹਿਮਦੀਆ ਲਹਿਰ ਦੀ ਸਥਾਪਨਾ ਕਿਸ ਨੇ ਕੀਤੀ ਸੀ? ਮਿਰਜ਼ਾ ਗੁਲਾਮ ਅਹਿਮਦ ਨੇ ਕੀਤੀ ਸੀ, ਯਾਦ ਰੱਖਣਾ, ਆਪਸ਼ਨ ਏ ਇਸ ਦਾ ਉੱਤਰ। ਅਗਲੇ ਪ੍ਰਸ਼ਨ ਤੇ ਚੱਲਦੇ ਹਾਂ। ਸੌਵਾਂ, ਪੰਜਾਬ ਦਾ ਕਿਹੜਾ ਸ਼ਹਿਰ ਹਾਥੀ ਦੰਦ ਦੇ ਕੰਮ ਲਈ ਮਸ਼ਹੂਰ ਹੈ? ਅੰਮ੍ਰਿਤਸਰ ਸ਼ਹਿਰ ਹਾਥੀ ਦੰਦ ਦੇ ਕੰਮ ਲਈ ਮਸ਼ਹੂਰ ਹੈ, ਠੀਕ ਆ। ਅਗਲੇ ਪ੍ਰਸ਼ਨ ਤੇ ਚੱਲਦੇ ਹਾਂ। ਪੰਜਾਬ ਦੀ ਪਹਿਲੀ ਮਹਿਲਾ ਮੁੱਖ ਮੰਤਰੀ ਕੌਣ ਸੀ? ਰਜਿੰਦਰ ਕੌਰ ਭੱਠਲ, ਆਪਸ਼ਨ ਏ ਇਸ ਦਾ ਉੱਤਰ। ਅਗਲੇ ਪ੍ਰਸ਼ਨ ਤੇ ਚੱਲਦੇ ਹਾਂ। ਚਿੱਟਾ ਲਹੂ ਨਾਵਲ ਕਿਸ ਸਾਲ ਪ੍ਰਕਾਸ਼ਿਤ ਹੋਇਆ ਸੀ? ਉੱਨੀ ਸੌ ਬੱਤੀ ਦੇ ਵਿੱਚ, ਆਪਸ਼ਨ ਬੀ ਇਸ ਦਾ ਉੱਤਰ। ਅਗਲੇ ਪ੍ਰਸ਼ਨ ਤੇ ਚੱਲਦੇ ਹਾਂ। ਪ੍ਰਸ਼ਨ ਇੱਕ ਸੌ ਤਿੰਨਵਾਂ, ਪਾਉਂਟਾ ਸਾਹਿਬ ਸ਼ਹਿਰ ਦੀ ਸਥਾਪਨਾ ਕਿਸ ਗੁਰੂ ਸਾਹਿਬ ਨੇ ਕੀਤਾ ਸੀ ਕਿ ਕੀਤੀ ਸੀ? ਗੁਰੂ ਗੋਬਿੰਦ ਸਿੰਘ ਜੀ ਨੇ ਕੀਤੀ ਸੀ, ਆਪਸ਼ਨ ਬੀ ਇਸ ਦਾ ਉੱਤਰ। ਅਗਲੇ ਪ੍ਰਸ਼ਨ ਤੇ ਚੱਲਦੇ ਹਾਂ। ਇੱਕ ਸੌ ਚੌਥਾ, ਰਿਗਵੇਦ ਵਿੱਚ ਪੰਜਾਬ ਨੂੰ ਕਿਸ ਨਾਮ ਨਾਲ ਸੰਬੋਧਿਤ ਕੀਤਾ ਗਿਆ? ਰਿਗਵੇਦ ਦੇ ਵਿੱਚ ਸਪਤ ਸਪਤ ਸਿੰਧੂ, ਸੱਤ ਦਰਿਆਵਾਂ ਵਾਲੀ ਧਰਤੀ ਨਾਲ, ਮਤਲਬ ਕਿ ਰਿਗਵੇਦਾ ਵਿੱਚ ਪੰਜਾਬ ਨੂੰ ਸੰਬੋਧਿਤ ਕੀਤਾ ਗਿਆ। ਅਗਲਾ ਪ੍ਰਸ਼ਨ, ਪੰਜਾਬੀ ਨਿੱਕੀ ਕਹਾਣੀ ਦੀ ਮਾਤਾ ਕਿਸ ਨੂੰ ਕਿਹਾ ਜਾਂਦਾ ਹੈ? ਅੰਮ੍ਰਿਤਾ ਪ੍ਰੀਤਮ ਨੂੰ ਪੰਜਾਬੀ ਨਿੱਕੀ ਕਹਾਣੀ ਦੀ ਮਾਤਾ ਕਿਹਾ ਜਾਂਦਾ, ਠੀਕ ਆ। ਅਗਲੇ ਪ੍ਰਸ਼ਨ ਤੇ ਚੱਲਦੇ ਹਾਂ। ਸਿੱਖ ਹੈਰੀਟੇਜ ਕੰਪਲੈਕਸ ਵਿਰਾਸਤ ਖਾਲਸਾ ਕਿੱਥੇ ਸਥਿਤ ਹੈ? ਅਨੰਦਪੁਰ ਸਾਹਿਬ ਦੇ ਵਿੱਚ, ਠੀਕ ਆ। ਅਤੇ ਜੰਗੇ ਸ਼ਹਾਦਤ ਵੀ ਤੁਸੀਂ ਦੱਸਣਾ ਕਮੈਂਟ ਬਾਕਸ 'ਚ ਕਮੈਂਟ ਕਰਕੇ, ਜੰਗੇ ਸ਼ਹਾਦਤ ਕਿੱਥੇ ਸਥਿਤ ਹੈ, ਠੀਕ ਆ। ਅਗਲਾ ਪ੍ਰਸ਼ਨ ਹੈਗਾ, ਪੰਜਾਬ ਵਿੱਚ ਪ੍ਰਜਾ ਮੰਡਲ ਲਹਿਰ ਦਾ ਆਗੂ ਕੌਣ ਸੀ? ਪੰਜਾਬ ਵਿੱਚ ਪ੍ਰਜਾ ਮੰਡਲ ਲਹਿਰ ਦਾ ਆਗੂ ਸਰਦਾਰ ਸੇਵਾ ਸਿੰਘ ਠੀਕਰੀਵਾਲ ਸੀ, ਠੀਕ ਆ। ਸੇਵਾ ਸਿੰਘ ਠੀਕਰੀਵਾਲ ਸੀ ਪ੍ਰਜਾ ਮੰਡਲ ਮੂਵਮੈਂਟ ਦਾ, ਪ੍ਰਜਾ ਮੰਡਲ ਲਹਿਰ ਦਾ ਆਗੂ। ਅਗਲਾ ਪ੍ਰਸ਼ਨ, ਪੰਜਾਬ ਦੇ ਕਿਸ ਜ਼ਿਲ੍ਹੇ ਨੂੰ ਬੀੜ ਜੰਗਲ ਖੇਤਰ ਵਜੋਂ ਜਾਣਿਆ ਜਾਂਦਾ ਹੈ? ਪਟਿਆਲਾ ਖੇਤਰ ਨੂੰ ਬੀੜ ਜੰਗਲ ਵਜੋਂ ਜਾਣਿਆ ਜਾਂਦਾ, ਆਪਸ਼ਨ ਏ ਇਸ ਦਾ ਉੱਤਰ। ਅਗਲੇ ਪ੍ਰਸ਼ਨ ਤੇ ਚੱਲਦੇ ਹਾਂ। ਮਸ਼ਹੂਰ ਪੰਜਾਬੀ ਨਾਟਕ ਕਮਲਾ ਕੁਮਾਰੀ ਕਿਸ ਨੇ ਲਿਖੀ ਸੀ? ਕਮਲਾ ਕੁਮਾਰੀ ਕਿਰਪਾ ਸਾਗਰ ਨੇ ਲਿਖੀ ਸੀ, ਆਪਸ਼ਨ ਡੀ ਇਸ ਦਾ ਉੱਤਰ। ਅਗਲੇ ਪ੍ਰਸ਼ਨ ਤੇ ਚੱਲਦੇ ਹਾਂ। ਕਿਹੜੀ ਨਦੀ ਮਾਝਾ ਤੇ ਦੁਆਬਾ ਖੇਤਰ ਨੂੰ ਵੱਖ ਕਰਦੀ ਹੈ? ਮਾਝਾ ਤੇ ਦੁਆਬੇ ਖੇਤਰ ਨੂੰ ਬਿਆਸ ਨਦੀ ਵੱਖ ਕਰਦੀ ਹੈ, ਠੀਕ ਆ। ਅਗਲੇ ਪ੍ਰਸ਼ਨ ਤੇ ਚੱਲਦੇ। ਉੱਨੀ ਸੌ ਸੈਂਤੀ ਵਿੱਚ ਪੰਜਾਬ ਵਿਧਾਨ ਸਭਾ ਦੇ ਪਹਿਲੇ ਸਪੀਕਰ ਕੌਣ ਸਨ? ਉੱਨੀ ਸੌ ਸੈਂਤੀ ਦੀ ਗੱਲ ਕੀਤੀ ਗਈ ਹੈ, ਸਰ ਸ਼ਹਾਬ ਉਦ ਦੀਨ ਸੀ, ਠੀਕ ਆ। ਯਾਦ ਰੱਖਣਾ, ਆਪਸ਼ਨ ਏ ਇਸ ਦਾ ਉੱਤਰ ਸ਼ਹਾਬ ਉਦ ਦੀਨ, ਠੀਕ ਆ। ਉੱਨੀ ਸੌ ਸੈਂਤੀ ਵਿੱਚ ਪੰਜਾਬ ਵਿਧਾਨ ਸਭਾ ਦੇ ਪਹਿਲੇ ਸਪੀਕਰ ਬਣੇ ਸੀ, ਠੀਕ ਆ। ਪਹਿਲੇ ਸਪੀਕਰ ਉੱਨੀ ਸੌ ਸੈਂਤੀ 'ਚ ਨਿਯੁਕਤ ਹੋਏ ਸੀ ਪੰਜਾਬ ਦੇ, ਅਤੇ ਸਰ ਸ਼ਹਾਬ ਉਦ-ਦੀਨ ਸੀ, ਠੀਕ ਆ। ਤੇ ਦੋਸਤੋ, ਇਸ ਨਾਲ ਤੁਹਾਡੇ ਇੱਕ ਸੌ ਗਿਆਰਾਂ ਪ੍ਰਸ਼ਨ ਆਈ, ਠੀਕ ਆ। ਇਹ ਪੰਜਾਬ ਹਿਸਟਰੀ ਕਲਚਰ ਲਿਟਰੇਚਰ ਦੇ ਇਹ ਲੜੀ ਖਤਮ ਹੁੰਦੀ ਹੈ, ਸਮਾਪਤ ਹੁੰਦੀ ਹੈ। ਮਿਲਦੇ ਹਾਂ ਕੋਈ ਹੋਰ ਇੱਦਾਂ ਦੇ ਹੀ ਸੌ ਪਲੱਸ ਪ੍ਰਸ਼ਨਾਂ ਦੀ ਵੀਡੀਓ ਦੇ ਵਿੱਚ, ਠੀਕ ਆ, ਅਤੇ ਮੌਕ ਟੈਸਟਾਂ ਦੇ ਵਿੱਚ, ਠੀਕ ਆ। ਅਗਲੀ ਵੀਡੀਓ 'ਚ ਮਿਲਾਂਗੇ, ਠੀਕ ਆ। ਅਤੇ ਵੀਡੀਓ ਚੰਗੀ ਲੱਗੀ ਤਾਂ ਲਾਈਕ ਤੇ ਸ਼ੇਅਰ ਜ਼ਰੂਰ ਕਰ ਦਿਓ, ਚੈਨਲ ਨੂੰ ਸਬਸਕ੍ਰਾਈਬ ਕਰ ਲਿਓ, ਠੀਕ ਆ। ਕਮੈਂਟ ਬਾਕਸ 'ਚ ਕਮੈਂਟ ਕਰਕੇ ਜ਼ਰੂਰ ਦੱਸਿਓ ਤੁਹਾਨੂੰ ਵੀਡੀਓ ਕਿੱਦਾਂ ਲੱਗੀ ਤੇ ਹੋਰ ਕਿੱਦਾਂ ਦੀ ਵੀਡੀਓ ਆਉਣੀ ਚਾਹੀਦੀ ਹੈ। ਆਪਣਾ ਨੰਬਰ ਅਠਾਨਵੇਂ ਅਠਾਸੀ ਚੌਹੱਤਰ ਛੱਤੀ ਉਨਾਨਵੇਂ, ਟੈਲੀਗ੍ਰਾਮ ਆਪਣਾ ਜੁਆਇਨ ਕਰ ਲਓ nokriguru, ਆਪਣੀ ਐਪ ਡਾਊਨਲੋਡ ਕਰ ਲਓ nokriguru. ਧੰਨਵਾਦ।